ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਗੱਲ ਕਰਦੇ ਹਾਂ ਪ੍ਰੋਗਰਾਮ ਅੱਜ ਯਾਦਾਂ ਦੇ ਝਰੋਖੇ ਵਿੱਚੋਂ। ਯਾਦਾਂ ਦੇ ਝਰੋਖੇ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਇਹ ਦੂਸਰੀ ਕਿਸ਼ਤ ਵਿੱਚ ਗੱਲ ਕਰਾਂਗੇ ਕਿ ਨਗਰ ਪੰਚਾਇਤ ਬਿਲਗਾ ਕਮੇਟੀ ਦੀ ਚੋਣ ਵਿੱਚ ਲਾਲ ਝੰਡੇ ਵਾਲੀਆਂ ਧਿਰਾਂ ਕਿਵੇਂ ਹਾਰੀਆਂ, ਕੀ ਸੀ ਕਾਰਨ, ਕੀ ਇਹਨਾਂ ਨੇ ਆਪ ਹੀ ਆਪਣਿਆਂ ਨੂੰ ਹਰਾਇਆ। ਆਓ ਇਸ ਤੇ ਗੱਲ ਕਰਦੇ ਹਾਂ। ਉਹ ਵੀ ਸਮਾਂ ਹੁੰਦਾ ਸੀ ਜਦੋਂ ਇੱਥੇ ਬਿਲਗੇ ਦੇ ਵਿੱਚ ਸਿਰਫ ਕਾਂਗਰਸ ਤੋਂ ਦੂਸਰੀ ਵੱਡੀ ਧਿਰ ਲਾਲ ਝੰਡੇ ਵਾਲੀ ਹੁੰਦੀ ਸੀ। ਅੱਜ ਇੱਥੇ ਤਿੰਨ ਧਿਰਾਂ ਹੋ ਗਈਆਂ। ਇਹ ਆਓ ਗੱਲ ਕਰੀਏ 2024 ਦੀ। 21 ਦਸੰਬਰ 2024 ਨੂੰ ਹੋਈਆਂ ਵੋਟਾਂ ਵਿੱਚ ਕਿਸ ਨੇ ਕਿੰਨੀਆਂ ਵੋਟਾਂ ਲਈਆਂ। ਉਸ ਤੋਂ ਅੱਗੇ ਫਿਰ ਗੱਲ ਕਰਾਂਗੇ ਕਿ ਵਾਰਡ ਨੰਬਰ 7 ਵਿੱਚ CPIM ਦੇ ਮਾਸਟਰ ਪੁਰਸ਼ੋਤਮ ਲਾਲ ਦੀ ਪਤਨੀ ਅਨਲ ਬਾਲਾ ਚੋਣ ਮੈਦਾਨ ਵਿੱਚ ਸੀ, ਉਸ ਨੂੰ ਵੋਟ ਮਿਲੇ 118। ਇੱਥੋਂ ਹੀ ਰੀਟਾ ਰਾਣੀ ਨੂੰ ਮਿਲੇ ਵੋਟ 45। ਰੀਟਾ ਰਾਣੀ ਕੁਲਦੀਪ ਵਾਲੀਆ ਦੀ ਪਤਨੀ, ਜੋ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਬੰਧ ਵਿੱਚ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਿਹਾ, ਇਹ ਵੀ ਲਾਲ ਝੰਡੇ ਵਾਲੇ ਹਨ। ਅਗਰ ਇਹ ਵੋਟਾਂ ਜੋੜ ਕੇ ਜਾਣੀਏ ਤਾਂ ਗਿਣਤੀ ਬਣਦੀ ਹੈ 163। ਮਾਸਟਰ ਪੁਰਸ਼ੋਤਮ ਲਾਲ ਬਿਲਗਾ ਇਨੋਵੇਟਿਵ ਕਮੇਟੀ ਦੇ ਮੈਂਬਰ ਹੋਣ ਦੇ ਬਾਵਜੂਦ ਵੀ ਗੱਠਜੋੜ ਉਹਨਾਂ ਨੇ ਚੁਣਿਆ ਕਾਂਗਰਸ ਵਾਲਾ। 7 ਨੰਬਰ ਵਾਰਡ ਵਿੱਚ ਤਿਕੋਣੀ ਟੱਕਰ ਬਣਾਈ ਕੁਲਦੀਪ ਸਿੰਘ ਵਾਲੀਆ ਦੀ ਪਤਨੀ ਨੇ, ਇਹ ਵੀ ਲਾਲ ਝੰਡੇ ਵਾਲੀ ਧਿਰ ਜਿਵੇਂ ਪਹਿਲਾਂ ਦੱਸਿਆ, ਪਰ ਮਤਭੇਦ ਹੋਣ ਕਰਕੇ ਇਹਨਾਂ ਨੂੰ ਦੋਵਾਂ ਨੂੰ ਹਾਰ ਵੱਲ ਜਾਣਾ ਪਿਆ। ਹੁਣ ਆਓ ਗੱਲ ਕਰ ਲੈਂਦੇ ਹਾਂ ਵਾਰਡ ਨੰਬਰ 8 ਦੀ। ਇੱਥੋਂ ਕੁਲਜੀਤ ਸਿੰਘ 113 ਵੋਟਾਂ ਜਿਨ੍ਹਾਂ ਨੂੰ ਮਿਲੀਆਂ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਕਿਰਤੀ ਕਿਸਾਨ ਯੂਨੀਅਨ, ਭਾਰਤੀ ਨੌਜਵਾਨ ਸਭਾ ਆਦਿ ਇਹ ਜਿਹੜੇ ਸੰਘਰਸ਼ੀਲ ਜਿਹੜੀਆਂ ਧਿਰਾਂ, ਉਹਨਾਂ ਦਾ ਇਹ ਉਮੀਦਵਾਰ ਸੀ। ਲਾਲ ਝੰਡੇ ਵਾਲੀ ਇਹ ਵੀ ਧਿਰ ਹੈ ਤੇ ਉਮੀਦਵਾਰ ਇਹ ਲਾਲ ਝੰਡੇ ਵਾਲੀ ਧਿਰ ਦਾ ਦੂਸਰਾ। ਇਹਨਾਂ ਤੱਕ ਸੱਤਾ ਧਿਰ ਪਹੁੰਚ ਕਰਦੀ ਸੀ, ਸਾਡੇ ਕੋਲ ਜਾਣਕਾਰੀ ਸੀ, ਕਿਉਂ ਨਹੀਂ ਸਮਝੌਤਾ ਹੋਇਆ ਇਹ ਲੰਘੇ ਦਿਨਾਂ ਦੀ ਗੱਲ ਹੈ। ਪਿੱਛੇ ਰਹਿ ਗਏ। 113 ਵੋਟਾਂ ਇਹਨਾਂ ਨੇ ਲਈਆਂ, ਜਦੋਂ ਕਿ ਇਸ ਵਾਰਡ ਚੋਂ 162 ਵੋਟਾਂ ਵਾਲਾ ਉਮੀਦਵਾਰ ਜਿੱਤਿਆ। ਤੁਸੀਂ ਆਪ ਹੀ ਸਹਿਜੇ ਹਿਸਾਬ ਲਾ ਸਕਦੇ ਹੋ, ਅਗਰ ਇਹ ਤਿੰਨੇ ਪਾਰਟੀਆਂ ਲਾਲ ਝੰਡੇ ਵਾਲੀਆਂ ਇਕੱਠੀਆਂ ਹੁੰਦੀਆਂ ਤਾਂ ਕੁਲਜੀਤ ਸਿੰਘ ਵਾਲੀ ਸੀਟ ਵੀ ਕੱਢ ਸਕਦੇ ਸੀ। ਹੁਣ ਵਾਰਡ ਨੰਬਰ 10 ਦੀ ਗੱਲ ਕਰ ਲੈਂਦੇ ਹਾਂ। ਵਾਰਡ ਨੰਬਰ 10 ਵਿੱਚ ਬਲਵੀਰ ਸਿੰਘ ਜੋ RMPI ਦੇ ਉਮੀਦਵਾਰ ਸੀ, ਜਿਨ੍ਹਾਂ ਦਾ ਸੱਤਾ ਧਿਰ ਨਾਲ ਗੱਠਜੋੜ ਸੀ, ਉਹਨਾਂ ਨੂੰ ਵੋਟਾਂ ਪਈਆਂ 218।
ਬੇਸ਼ੱਕ ਉਹ ਚੋਣ ਹਾਰ ਗਏ, ਪਰ ਵੋਟਾਂ ਦੀ ਗਿਣਤੀ ਉਹਨਾਂ ਦੀ ਇਹਨਾਂ ਦੋਵੇਂ ਉਮੀਦਵਾਰਾਂ ਨਾਲੋਂ ਵੱਧ ਰਹੀ, ਪਰ ਉਹ ਹਾਰ ਗਏ। ਉਹਨਾਂ ਦੀ ਇਸ ਹਾਰ ਦੇ ਪਿੱਛੇ ਗੱਲ ਅੱਗੇ ਕਰਾਂਗੇ। ਪਹਿਲਾਂ ਹੁਣ ਗੱਲ ਕਰ ਲੈਂਦੇ ਹਾਂ ਮਾਸਟਰ ਪੁਰਸ਼ੋਤਮ ਵਾਰਡ ਨੰਬਰ 7 ਤੋਂ ਕਿਉਂ ਹਾਰੇ, ਕਿਉਂ ਮਾਸਟਰ ਪੁਰਸ਼ੋਤਮ ਦੇ ਜੜ੍ਹੀਂ ਤੇਲ ਦਿੱਤਾ ਕੁਲਦੀਪ ਵਾਲੀਆ ਨੇ। ਭਾਵੇਂ ਕਿ ਇਹ ਵੀ ਲਾਲ ਝੰਡੇ ਵਾਲੀਆਂ ਦੋਵੇਂ ਧਿਰਾਂ, ਜਦੋਂ ਦੋਵੇਂ ਧਿਰਾਂ ਹੀ ਪਾਟ ਗਈਆਂ ਤਾਂ ਫਿਰ ਉਹਨਾਂ ਦੇ ਖਿਲਾਫ ਸੱਤਾ ਧਿਰ ਦਾ ਉਮੀਦਵਾਰ ਉੱਥੋਂ ਚੋਣ ਜਿੱਤਣ ਵਿੱਚ ਕਾਮ ਹੋ ਗਿਆ, ਉੱਥੋਂ ਜਿੱਤਣ ਵਿੱਚ ਉਹ ਕਾਮਯਾਬ ਹੋ ਗਿਆ। ਇੱਥੋਂ ਇੱਕ ਹੋਰ ਵੀ ਉਮੀਦਵਾਰ ਖੜ੍ਹਾ ਸੀ, ਉਹ ਵੀ 41 ਵੋਟਾਂ ਲੈ ਗਿਆ। ਅਗਰ ਇਹ ਧਿਰ ਇਕੱਠੀ ਹੁੰਦੀ, ਚੋਣਾਂ ਇਕੱਠੇ ਹੋ ਕੇ ਲੜਦੇ ਤਾਂ ਸ਼ਾਇਦ ਤਸਵੀਰ ਅੱਜ ਕੁਝ ਹੋਰ ਹੁੰਦੀ। ਹੁਣ ਗੱਲ ਕਰ ਲੈਂਦੇ ਹਾਂ ਕੁਲਜੀਤ ਸਿੰਘ ਦੀ। ਕੁਲਜੀਤ ਸਿੰਘ ਦੇ ਬਾਰੇ ਵੀ ਸਾਡੇ ਕੋਲ ਜਾਣਕਾਰੀ ਆਈ ਸੀ ਕਿ ਪਹਿਲਾਂ ਹੀ ਤੇ ਸੱਤਾ ਧਿਰ ਇਸ ਉਮੀਦਵਾਰ ਨਾਲ ਗੱਠਜੋੜ ਕਰਨਾ ਚਾਹੁੰਦੀ ਸੀ। ਕਿਹਨਾਂ ਹਾਲਤਾਂ ਵਿੱਚ ਗੱਠਜੋੜ ਧੁਰ ਨਹੀਂ ਚੜ੍ਹਿਆ, ਇਹ ਹੁਣ ਗੱਲ ਪਿੱਛੇ ਰਹਿ ਗਈ ਹੈ। ਸੀਟ ਇਹ ਨਿਕਲ ਸਕਦੀ ਹੈ, ਨਿਕਲ ਸਕਦੀ ਸੀ, ਪਰ ਵਾਰਡ ਨੰਬਰ 10 ਦੀ ਹੁਣ ਇੱਥੇ ਗੱਲ ਕਰ ਲੈਂਦੇ ਹਾਂ ਕਿ ਇੱਥੇ ਵੀ ਲਾਲ ਝੰਡੇ ਵਾਲੇ ਉਮੀਦਵਾਰ ਬਲਬੀਰ ਸਿੰਘ, ਸੱਤਾ ਧਿਰ ਨਾਲ ਉਹਨਾਂ ਦਾ ਸਮਝੌਤਾ ਜ਼ਰੂਰ ਹੋਇਆ, ਪਰ ਉਸ ਨੂੰ ਹਰਾਉਣ ਦੇ ਵਿੱਚ CPIM ਦੇ ਵਰਕਰਾਂ ਦਾ ਰੋਲ ਸਾਡੇ ਕੋਲ ਜਾਣਕਾਰੀਆਂ, ਕਿਵੇਂ ਬਲਬੀਰ ਸਿੰਘ ਨੂੰ ਹਰਾਉਣ ਲਈ ਅੱਡੀ ਚੋਟੀ ਦਾ ਜ਼ੋਰ ਲੱਗਾ, ਕਿਉਂਕਿ ਇਹ ਤਿੰਨੇ ਧੜੇ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਨਹੀਂ ਛੱਡਦੇ। ਅਗਰ ਜੇ ਇਕੱਠੇ ਹੁੰਦੇ, ਏਕਤਾ ਹੁੰਦੀ ਇਹਨਾਂ ਬੁੱਧੀਜੀਵੀ ਵਰਗਾਂ ਵਿੱਚ, ਤਾਂ ਸ਼ਾਇਦ ਅੱਜ ਬਿਲਗੇ ਦੀਆਂ ਤਿੰਨੇ ਸੀਟਾਂ ਬਿਲਗੇ ਵਿੱਚ ਜਿੱਤ ਲੈਂਦੇ ਤੇ ਬਿਲਗੇ ਦੀ ਸਿਆਸਤ ਅੱਜ ਕੁਝ ਹੋਰ ਹੀ ਹੋਣੀ ਸੀ, ਕਿਉਂਕਿ ਇਹ ਤਿੰਨੇ ਧਿਰਾਂ ਇਹ ਕਿਸੇ ਵੀ ਮੁੱਦੇ ਤੇ, ਜਿਵੇਂ ਮੈਂ ਕਹਿ ਸਕਦਾ, ਆਮ ਲੋਕ ਜਿਹੜੇ ਆ ਲੋਕ ਵਿਰੋਧੀ ਮੁੱਦਿਆਂ ਤੇ ਹਮੇਸ਼ਾ ਖੜ੍ਹਦੇ ਆ, ਨਸ਼ੇ ਖਿਲਾਫ ਲੜਦੇ ਆ ਲਾਲ ਝੰਡੇ ਵਾਲੇ, ਲੁਟੇਰਾ, ਬਦਮਾਸ਼ੀ ਅਤੇ ਹੋਰ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਇਹੀ ਲਾਲ ਝੰਡੇ ਵਾਲੀਆਂ ਧਿਰਾਂ ਜਿਹੜੀਆਂ ਨਿੱਠ ਕੇ ਲੜਦੀਆਂ। ਪਰ ਤਿੰਨੇ ਲਾਲ ਝੰਡੇ ਵਾਲੇ ਉਮੀਦਵਾਰ ਇਸ ਕਰਕੇ ਹਾਰ ਗਏ ਕਿਉਂਕਿ ਇਹਨਾਂ ਨੂੰ ਕਿਸੇ ਬਾਹਰੀ ਦੁਸ਼ਮਣ ਦੀ ਲੋੜ ਨਹੀਂ ਸੀ। ਇਹ ਆਪ ਹੀ ਇੱਕ ਦੂਸਰੇ ਦੇ ਅੰਦਰੋਂ ਅੰਦਰੀ ਦੁਸ਼ਮਣ ਹਨ। ਜਿਵੇਂ ਪਹਿਲਾਂ ਦੱਸਿਆ ਕਿ ਵਿਰੋਧੀ ਸੀ ਇੱਕ ਦੂਸਰੇ ਨੂੰ, ਇਹ ਜੇਤੂ ਨਹੀਂ ਦੇਖਣਾ ਚਾਹੁੰਦੇ ਸੀ, ਇਸੇ ਕਰਕੇ ਇਹ ਧਿਰਾਂ ਹਾਰ ਗਈਆਂ। ਭਾਵੇਂ ਕਿ ਕਈ ਵਾਰ ਕਿਤੇ ਕਿਤੇ ਤਿੰਨੇ ਧਿਰਾਂ ਸੰਘਰਸ਼ ਵੀ ਇਕੱਠੀਆਂ ਕਰਦੀਆਂ, ਜਦੋਂ ਇਹਨਾਂ ਨੂੰ ਉੱਪਰੋਂ ਇਹਨਾਂ ਦੀਆਂ ਸੀਨੀਅਰ ਲੀਡਰਸ਼ਿਪ ਵੱਲੋਂ ਆਉਂਦਾ ਆ ਇਹਨਾਂ ਨੂੰ ਮੈਸੇਜ, ਜਿਹੜੀਆਂ ਇਹ ਧਿਰਾਂ ਇਕੱਲੀਆਂ ਇਕੱਲੀਆਂ ਹੋ ਗਈਆਂ, ਹਾਰ ਗਈਆਂ। ਸੋ ਦੋਸਤੋ, ਸਾਡੇ ਕਈ ਦੋਸਤ ਮਿੱਤਰ ਜਿਹੜੇ ਆ ਉਹ ਸਾਡੇ ਵੀਡੀਓ ਦੇ ਉੱਤੇ ਇਹ ਕਮੈਂਟ ਵਿੱਚ ਆਪਣੇ ਵਿਚਾਰ ਲਿਖਦੇ ਆ ਕਿ ਬਿਲਗੇ ਦੇ ਵਿੱਚੋਂ ਮੈਡੀਕਲ ਨਸ਼ਾ ਜਿਹੜਾ ਆ ਉਹ ਕੀ ਕਦੇ ਖਤਮ ਹੋ ਸਕਦਾ? ਹਾਂ, ਖਤਮ ਹੋ ਸਕਦਾ।
ਇਸ ਮਾਰੂ ਜਿਹੜੀਆਂ ਇਹ ਦੁੱਖ ਤਕਲੀਫਾਂ ਆ ਜਾਂ ਇਹ ਜਿਹੜਾ ਨਸ਼ਾ ਆ, ਇਹਨੂੰ ਖਤਮ ਕਰ ਸਕਦੇ ਆ ਲਾਲ ਝੰਡੇ ਵਾਲੇ, ਨਾ ਕਾਂਗਰਸ, ਨਾ ਅਕਾਲੀ ਦਲ, ਨਾ ਆਪ, ਕਿਉਂਕਿ ਤਿੰਨੇ ਪਾਰਟੀਆਂ ਜਿਹੜੀਆਂ ਆ, ਇਹਨਾਂ ਨੂੰ ਵੋਟ ਦੀ ਲੋੜ ਹੈ। ਵੋਟ ਇਹਨਾਂ ਨੂੰ ਨਸ਼ਈ ਦੀ ਵੀ ਲੋੜ ਹੈ, ਇਹਨੂੰ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੀ ਵੀ ਲੋੜ ਹੈ। ਵੋਟ ਇਹਨਾਂ ਨੂੰ ਹਰ ਤਰ੍ਹਾਂ ਦੇ ਵਿਅਕਤੀ ਦੀ ਲੋੜ ਹੈ, ਪਰ ਇੱਕੋ ਇੱਕ ਧਿਰਾਂ ਆ ਲਾਲ ਝੰਡੇ ਵਾਲੀਆਂ, ਜਿਹੜੀਆਂ ਇਹਨਾਂ ਮਾਰੂ ਜਿਹੜੀਆਂ ਇਹ ਬਿਮਾਰੀਆਂ ਆ, ਇਹ ਜਿਹੜੇ ਲੋਕਾਂ ਨੂੰ ਆਪਣੇ ਵਿੱਚ ਗ੍ਰਸਤ ਕਰ ਚੁੱਕੀਆਂ, ਇਹਨਾਂ ਨੂੰ ਦੂਸਰੀਆਂ ਪਾਰਟੀਆਂ ਨਹੀਂ ਹਰਾ ਸਕਦੀਆਂ। ਜਿਹੜੇ ਮੇਰੇ ਵੀਰ ਕਮੈਂਟ ਕਰਦੇ ਆ, ਉਹ ਜੇ ਇਹਨਾਂ ਪਾਰਟੀਆਂ ਦੇ ਆਗੂਆਂ ਨੂੰ ਕਮੈਂਟ ਕਰਨ ਜਿਨ੍ਹਾਂ ਨੇ ਇਹਨਾਂ ਵੋਟਾਂ ਦੇ ਵਿੱਚ ਦਾਰੂ ਵਰਗੇ ਨਸ਼ੇ ਦੀ ਵਰਤੋਂ ਕਰਕੇ ਚੋਣਾਂ ਜਿੱਤੀਆਂ। ਹੋਰ ਵੀ ਨਸ਼ੇ ਚੱਲੇ ਹੋਣਗੇ, ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ, ਪਰ ਸਵਾਲ ਇਹ ਸਾਡੇ ਵੀਡੀਓ ਦੇ ਕਮੈਂਟ ਉੱਤੇ ਕਰਦੇ ਆ, ਤਾਂਹੀਓ ਸਾਡੇ ਤੱਕ ਇਹ ਵਿਚਾਰ ਪਹੁੰਚਾ, ਤਾਂਹੀਓ ਅਸੀਂ ਇਸ ਮੁੱਦੇ ਤੇ ਇਹ ਗੱਲ ਕੀਤੀ ਹੈ। ਇਹ ਮੈਂ ਪਿਛਲੇ ਦਿਨਾਂ 'ਚ ਆਪਣੀ ਵੀਡੀਓ ਵਿੱਚ ਵੀ ਕਹਿ ਚੁੱਕਾ ਕਿ ਥਾਣੇ ਦੇ ਅੰਦਰ ਮੈਂ ਹੀ ਇੱਕੋ ਇੱਕ ਪੱਤਰਕਾਰ ਸੀ ਜਿਸ ਨੇ ਅਕਾਲੀ ਦਲ, ਕਾਂਗਰਸ ਅਤੇ ਹੋਰਾਂ ਧਿਰਾਂ ਨੂੰ ਉਸ ਮੌਕੇ ਕਿਹਾ ਸੀ ਕਿ ਆਓ ਇੱਥੇ ਥਾਣੇ ਦੇ ਵਿੱਚ ਸਹੁੰ ਖਾਓ ਕਿ ਅਸੀਂ ਨਾ ਕਿਸੇ ਨਸ਼ੇ ਵਾਲੇ ਦੇ ਮਗਰ, ਨਾ ਕਿਸੇ ਲੁਟੇਰੇ ਦੇ ਮਗਰ, ਨਾ ਕਿਸੇ ਚੋਰ ਦੇ ਮਗਰ ਆਵਾਂਗੇ, ਫੇਰ ਜਾ ਕੇ ਬਿਲਗੇ 'ਚ ਨਸ਼ੇ ਨੂੰ ਕਿਤੇ ਠੱਲ ਪੈ ਸਕਦੀ, ਮਾੜੇ ਕੰਮਾਂ ਨੂੰ, ਨਹੀਂ ਤਾਂ ਨਹੀਂ ਠੱਲ ਪੈਣੀ। ਹੋ ਸਕਦਾ ਮੇਰੇ ਇਹਨਾਂ ਵਿਚਾਰਾਂ ਦਾ, ਮੇਰੇ ਇਸ ਜਵਾਬ ਦਾ ਉਹਨਾਂ ਵੀਰਾਂ ਨੂੰ ਜ਼ਰੂਰ ਉੱਤਰ ਮਿਲ ਗਿਆ ਹੋਊਗਾ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਧੜਕਾ ਕਿ ਬਿਲਗੇ ਦੇ ਵਿੱਚ ਨਸ਼ਾ ਜਿਹੜਾ ਆ, ਉਹ ਜਿਹੜੇ ਵੀ ਜੇਤੂ ਉਮੀਦਵਾਰ ਤੇ ਵਾਰ-ਵਾਰ ਦੋਸ਼ ਲਾਉਂਦੇ ਆ, ਉਹ ਦੋਸ਼ ਜਿਹੜਾ ਆ ਸਿਰਫ ਜੈਲਸ ਵਿੱਚੋਂ ਆਉਂਦਾ। ਜੇ ਵਾਕਿਆ ਹੀ ਜਿਹੜੀਆਂ ਧਿਰਾਂ ਗੁਰਨਾਮ ਸਿੰਘ ਜੱਖੂ ਤੇ ਨਸ਼ਾ ਵੇਚਣ ਦੇ ਨੂੰ ਲੈ ਕੇ ਵਾਕਿਆ ਇੰਨੀਆਂ ਸੱਚੀਆਂ ਹੁੰਦੀਆਂ, ਜੇ ਉਹ ਨਸ਼ੇ ਖਿਲਾਫ ਅੱਜ ਲੜਦੀਆਂ ਹੁੰਦੀਆਂ ਤਾਂ ਸ਼ਾਇਦ ਬਿਲਗੇ ਦੇ ਵਿੱਚ ਨਸ਼ਾ ਖਤਮ ਹੋ ਜਾਂਦਾ। ਦੋਸਤੋ, ਅੱਜ ਲਈ ਇੰਨਾ ਹੀ। ਯਾਦਾਂ ਦੇ ਝਰੋਖੇ ਵਿੱਚ ਤੁਹਾਨੂੰ ਪ੍ਰੋਗਰਾਮ ਅਗਲਾ ਜਿਹੜਾ ਕਿਸ਼ਤ ਸੁਣਾਵਾਂਗੇ, ਉਹਨੂੰ ਉਡੀਕਦੇ ਰਹੋ। ਤੁਸੀਂ ਵੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਧੰਨਵਾਦ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।